For Punjab, for Punjabis, by Punjabis.
Sat Sri Akal. Coffee with colonel Jaibans ਦੇ ਨਵੇਂ ਸ਼ੋਅ 'ਚ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਕਰਨਲ ਸਾਹਿਬ, ਕੱਲ ਪੰਜਾਬ ਯੂਨੀਵਰਸਿਟੀ ਦੀ ਨਵੀਂ ਨੋਟੀਫਿਕੇਸ਼ਨ ਆਈ ਹੈ, ਜਿਹੜੀ ਉਸ ਨੋਟੀਫਿਕੇਸ਼ਨ ਦੇ ਬਾਰੇ, ਕਿਉਂਕਿ ਅਸੀਂ ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਹਾਂ, 30 ਤਰੀਕ ਨੂੰ ਇੱਕ ਨੋਟੀਫਿਕੇਸ਼ਨ ਆਉਂਦੀ ਹੈ ਵੀ ਗ੍ਰੈਜੂਏਟ ਕੰਸਟੀਚੁਐਂਸੀ ਦਾ ਜਿਹੜਾ ਸੀਨੇਟ ਦਾ ਇਲੈਕਸ਼ਨ ਅਸੀਂ ਖਤਮ ਕਰਤਾ। ਫਿਰ ਉਸ ਤੋਂ ਬਾਅਦ ਇੱਕ ਨਵੀਂ ਨੋਟੀਫਿਕੇਸ਼ਨ ਆਉਂਦੀ ਹੈ ਵੀ ਨਹੀਂ, ਉਹ ਬਹਾਲ ਰਹੇਗੀ। ਫਿਰ ਕੱਲ ਰਾਤ ਨੂੰ ਫਿਰ ਆ ਗਿਆ ਵੀ ਨੋਟੀਫਿਕੇਸ਼ਨ ਆ ਗਈ ਵੀ ਅਸੀਂ ਇਸ ਨੂੰ ਅਬੋਲਿਸ਼ ਕਰ ਰਹੇ ਹਾਂ। ਕਰਨਲ ਸਾਹਿਬ, ਇੱਕ ਤਾਂ ਤੁਹਾਡਾ ਸਵਾਗਤ ਹੈ, ਕਿਉਂਕਿ ਇਹ ਬੜੀ ਕਰੰਟ ਇਸ਼ੂ ਹੈ, ਕੱਲ ਰਾਤ ਦੀ ਨੋਟੀਫਿਕੇਸ਼ਨ ਹੈ, ਇਸ ਕਰਕੇ ਪਹਿਲਾ ਸਵਾਲ ਹੀ ਮੈਂ ਤੁਹਾਡੇ ਤੋਂ ਇਹ ਪੁੱਛ ਲਿਆ। ਇਹਦੇ ਬਾਰੇ ਸਰ ਤੁਹਾਡਾ ਆਪਣਾ ਕੀ ਰਾਏ ਹੈ ਸਰ?
ਸਤਿ ਸ਼੍ਰੀ ਅਕਾਲ ਸਤਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰੇ ਦਰਸ਼ਕਾਂ ਨੂੰ, ਸਾਡੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿੰਦਰ ਜੀ, ਇਸ ਗੱਲ ਤੋਂ ਪਹਿਲੇ ਮੈਂ ਕੋਈ ਚੰਗੇ ਗੱਲ ਦੇ ਨਾਲ ਸ਼ੁਰੂ ਕਰਨਾ ਚਾਹੁੰਦਾ, ਤੇ ਉਹ ਚੰਗੀ ਗੱਲ ਹੈ ਕਿ ਆਪਾਂ ਅੱਜ ਕੱਲ੍ਹ ਉਹ 150 ਸਾਲ ਆਪਣੇ ਨੈਸ਼ਨਲ Song Vande Mataram ਦਾ ਮਨਾ ਰਹੇ ਹਾਂ। 150 ਸਾਲ, ਹਾਂ, ਬੜੀ ਖੁਸ਼ੀ ਹੁੰਦੀ ਹੈ ਸਭ ਨੂੰ, ਬਹੁਤ ਬਹੁਤ ਵਧਾਈਆਂ, ਪੂਰੇ ਦੇਸ਼ ਨੂੰ ਵਧਾਈਆਂ। ਇਹ ਇੱਕ ਐਸਾ Song ਹੈ ਜਿਹੜਾ ਇਨਸਾਨ ਦੇ ਵਿੱਚ ਇੱਕ ਨਵੀਂ ਐਨਰਜੀ ਪੇ you know create ਕਰ ਦਿੰਦਾ ਹੈ, ਤੇ ਸਾਡੇ 'ਚ ਸੈਂਸ ਆਫ ਪੈਟਰੀਓਟਿਜ਼ਮ ਹੈ, ਉਹ ਵੀ ਆ ਜਾਂਦੀ ਹੈ। ਮਾਂ ਤੁਝੇ ਸਲਾਮ ਬੜਾ ਬਹੁਤ ਮਜ਼ੇਦਾਰ ਹੈ। ਤੇ ਬੜੀ ਖੁਸ਼ੀ ਹੈ ਕਿ ਇਹ ਕਾਫੀ ਮਤਲਬ ਹਰ ਜਗ੍ਹਾ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸਭ ਤੋਂ ਜ਼ਿਆਦਾ ਮੈਨੂੰ ਖੁਸ਼ੀ ਹੈ ਕਿ ਸ਼ਿਮਲਾ ਦੇ ਵਿੱਚ ਦ ਰਿਜ ਦੇ ਵਿੱਚ ਫੌਜ ਨੇ ਨਾ ਇਹਦੀ ਰੈਂਡੀਸ਼ਨ ਕੀਤੀ ਹੈ, ਫੌਜ ਦੇ ਬੈਂਡ ਨੇ ਰੈਂਡੀਸ਼ਨ ਕੀਤੀ ਹੈ। ਬਾਕੀ ਇਹ ਸਾਰੀਆਂ ਸਟੇਟਸ, ਯੂਨੀਅਨ ਟੈਰੀਟਰੀਜ਼, ਐਮਬੈਸੀ 'ਚ ਵੀ ਮਨਾਇਆ ਜਾ ਰਿਹਾ ਹੈ। ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਇਹਦੀ ਇੱਕ ਈਅਰ ਲੌਂਗ ਕਮੈਮੋਰੇਸ਼ਨ ਪੋਰਟਲ ਖੋਲ੍ਹਿਆ ਹੈ, ਇੱਕ ਸਟੈਂਪ ਨੂੰ ਰਿਲੀਜ਼ ਕੀਤਾ ਹੈ। ਤੇ ਸਾਡੇ ਵਾਸਤੇ, ਸਾਡੀ ਜਿਹੜੀ ਯੰਗਰ ਜਨਰੇਸ਼ਨ ਹੈ, ਸਾਡੇ ਵਾਸਤੇ, ਸਾਰਿਆਂ ਵਾਸਤੇ, ਸਾਰੇ ਹਿੰਦੁਸਤਾਨੀਆਂ ਵਾਸਤੇ ਇਹ ਇੱਕ ਬਹੁਤ ਇੱਕ ਵੱਡਾ ਤੇ ਬਹੁਤ ਅਹਿਮ ਮੌਕਾ ਹੈਗਾ, ਜਿਹਨੂੰ ਅਸੀਂ ਪੂਰੀ ਤਰ੍ਹਾਂ ਨਾਲ ਸੈਲੀਬ੍ਰੇਟ ਕਰਨਾ ਚਾਹੀਦਾ ਹੈ।
ਤੇ ਸਰ, ਪੰਜਾਬ ਯੂਨੀਵਰਸਿਟੀ ਬਾਰੇ ਜਿਹੜਾ ਮੈਂ ਤੁਹਾਡੇ ਤੋਂ ਇਨੀਸ਼ੀਅਲੀ ਪੁੱਛਿਆ ਵੀ ਇੱਕ ਸਾਡੇ ਇੱਕ
ਹਾਂ, ਚਲੋ ਇਹਦੇ ਬਾਅਦ ਹੁਣ ਆਪਾਂ ਆ ਜਾ
ਕਿਉਂਕਿ ਇੱਕ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀ ਗੱਲਾਂ ਹੋ ਰਹੀਆਂ, ਲੈਫਟ ਵਿੰਗਸ ਕੁਛ ਹੈ, ਕੁਛ ਹੋਰ ਤਰ੍ਹਾਂ ਦੇ ਲੋਕ ਜਿਹੜੇ ਹੈ ਗੱਲਾਂ ਬੋਲ ਰਹੇ ਹੈ। ਯੂਨੀਵਰਸਿਟੀ ਇਸ ਸਮੇਂ ਪੂਰੀ ਰਾਜਨੀਤੀ ਦਾ ਅਖਾੜਾ ਬਣਿਆ ਹੋਇਆ ਸਰ।
ਹਾਂਜੀ, ਤੇ ਸਤਿੰਦਰ ਜੀ, ਬਹੁਤ ਇੱਕ ਅਹਿਮ ਇਹ ਗੱਲ ਹੈਗੀ ਹੈ। ਮੈਂ ਇਹਦੇ ਉੱਤੇ ਪਹਿਲੇ ਵੀ ਇੱਕ ਵੀਡੀਓ ਦੇ ਦਿੱਤਾ ਹੈ, ਜਿਹੜਾ ਕਿ ਪੰਜਾਬ ਪਲਸ 'ਚ ਚੱਲਿਆ। ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰਾਂਗਾ ਕਿ ਉਸ ਵੀਡੀਓ ਨੂੰ ਵੀ ਦੇਖ ਲਓ। ਤੇ ਜਿੱਦਾਂ ਤੁਸੀਂ ਕਿਹਾ, ਇਹ ਰਾਜਨੀਤੀ ਦਾ ਅਖਾੜਾ ਬਣ ਗਿਆ, ਜੋ ਕਿ ਬਹੁਤ ਗਲਤ ਗੱਲ ਹੈ। ਜਿਹੜੀ ਸਾਡੀ ਐਜੂਕੇਸ਼ਨ ਹੈ, ਉਹਦੇ ਵਿੱਚ ਰਾਜਨੀਤੀ ਦਾ ਅਖਾੜਾ ਨਹੀਂ ਬਣਨਾ ਚਾਹੀਦਾ। ਦੋ ਤਿੰਨ ਗੱਲਾਂ ਨੇ। ਪਹਿਲੀ ਗੱਲ ਤੇ ਇਹ ਹੈ ਕਿ ਇਹ 2015 ਤੋਂ ਇਹਨਾਂ ਰਿਫਾਰਮਸ ਦੀ ਗੱਲ ਚੱਲ ਰਹੀ ਹੈ। ਪੰਜਾਬ ਯੂਨੀਵਰਸਿਟੀ ਦੇ ਪੋਰਟਲ ਦੇ ਵਿੱਚ ਹੀ ਉਹਦਾ ਪੂਰਾ ਇੱਕ ਡਿਟੇਲ ਲਿਖੀ ਹੋਈ ਹੈ, 400-500 ਪੇਜ ਦੀ ਡਿਟੇਲ ਹੈਗੀ ਹੈ, ਉਹ ਪੜ੍ਹ ਲੈਣੀ ਚਾਹੀਦੀ ਹੈ ਕਿ ਇਹ ਕੋਈ ਅੱਜ ਦੇ ਦਿਨ ਇਹ ਸ਼ੁਰੂ ਨਹੀਂ ਹੋਇਆ ਕਿ ਇੱਕਦਮ ਕਿਸੇ ਨੂੰ ਨੀਂਦ ਤੋਂ ਜਾਗ ਕੇ ਕਹਿ ਦਿੱਤਾ ਜੀ ਬਦਲ ਦਿਓ, ਬਦਲ ਦਿਓ। ਇਸ ਬਦਲਾਵ ਦੀਆਂ ਗੱਲਾਂ ਜਿਹੜੀਆਂ ਨੇ, ਬਹੁਤ ਜ਼ਿਆਦਾ ਪਹਿਲੇ ਤੋਂ ਵੀ ਚੱਲ ਰਹੀਆਂ ਨੇ। ਦੂਸਰੀ ਮੇਰੀ ਪਰਸਨਲ ਅਪੀਲ ਹੈ ਸਾਰੇ ਸਾਡੇ ਯੂਥ ਨੂੰ ਕਿ ਬੱਚੋ, ਇਹ ਦੇਖੋ, ਅਗਰ ਅੱਜ ਇੱਥੇ ਮੈਂ ਬੈਠਿਆ ਹੋਇਆ 70 ਇਅਰਸ ਦਾ ਅਫਸਰੀ ਕਰਨ ਦੇ ਬਾਅਦ, ਇੱਕ ਸਕਸੈਸਫੁਲ ਲਾਈਫ ਦੇ ਬਾਅਦ, ਇਹ ਮਿਹਨਤ ਦੇ ਨਾਲ ਹੀ ਕੀਤਾ, ਪੋਲਿਟਿਕਸ ਦੇ ਨਾਲ ਨਹੀਂ ਕੀਤਾ ਹੈ। ਤੇ ਜਦੋਂ ਤੁਸੀਂ ਪੜ੍ਹਾਈ ਕਰਦੇ ਹੋ ਨਾ, ਤੇ ਪੜ੍ਹਾਈ ਦੇ ਉੱਤੇ ਹੀ ਜ਼ੋਰ ਦਿਓ, ਇਹਨਾਂ ਚੀਜ਼ਾਂ ਨੂੰ ਰਹਿਣ ਦਿਓ। ਇਹ ਜਿਹੜੀ ਰਾਜਨੀਤੀ ਹੈਗੀ ਹੈ, ਇਹਨੂੰ ਦੂਸਰਿਆਂ ਵਾਸਤੇ ਰਹਿਣ ਦਿਓ। ਉਹਨਾਂ ਦੇ ਕੋਲ ਤੇ ਉਹ ਵਿਹਲੇ ਬੰਦੇ ਹੁੰਦੇ ਨੇ ਰਾਜਨੇਤਾ, ਤੇ ਉਹਨਾਂ ਨੂੰ ਕਰ ਲੈਣ ਦਿਓ, ਆਪਣੀ ਜ਼ਿੰਦਗੀ ਨਾ ਖਰਾਬ ਕਰੋ। ਪੰਜਾਬ ਯੂਨੀਵਰਸਿਟੀ ਦੀ ਜਿਹੜੀ ਅਕੈਡਮਿਕਸ ਦੇ ਜਿਹੜੇ ਪ੍ਰੋਫੈਸਰ ਨੇ, ਉੱਥੋਂ ਦਾ ਸਟਾਫ ਹੈ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਹਾਡਾ ਜਿਹੜਾ ਸਟੈਂਡਰਡ ਹੈ, ਮੈਂ ਦੇਖ ਰਿਹਾ ਕਾਫੀ ਡਾਊਨ ਹੋ ਰਿਹਾ ਹੈ। ਕਿਸੇ ਜ਼ਮਾਨੇ ਦੇ ਵਿੱਚ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ, ਬੜੇ ਆਈਏਐਸ ਅਫਸਰ ਤੁਹਾਡੇ ਉੱਥੋਂ ਦੀ ਪਾਸ ਆਊਟ ਹੁੰਦੇ ਸੀਗੇ। ਹੁਣ ਮੈਂ ਇਹਨਾਂ ਨੂੰ ਕਹਿਣਾ, ਮੈਂ ਚੈਲੰਜ ਦਿੰਦਾ ਕਿ ਅਗਰ ਪਿਛਲੇ 5 ਸਾਲਾਂ ਦੇ ਵਿੱਚ ਮੈਨੂੰ ਦੱਸੋ ਤੁਹਾਡੀ ਪਲੇਸਮੈਂਟ ਕਿੱਥੇ ਕਿੱਥੇ ਕਿੰਨੀ ਹੋਈ ਹੈ, ਤਾਂ ਕਿ ਸਾਨੂੰ ਪਤਾ ਲੱਗੇ ਕਿ ਆਪਾਂ ਖੜ੍ਹੇ ਕਿੱਥੇ ਆ ਅਕੈਡਮਿਕਸ ਦੇ ਮਾਮਲੇ ਦੇ ਵਿੱਚ। ਸਾਰੇ ਸਾਡੇ ਉੱਥੋਂ ਦੇ ਜਿਹੜੇ ਮੁੰਡੇ ਨੇ, ਉਹ ਉੱਥੇ ਸਿਰਫ ਇੱਕੋ ਗੱਲ ਲੈ ਕੇ ਆਉਂਦੇ ਨੇ ਕਿ ਅਸੀਂ ਆਪਣੀ ਰਾਜਨੀਤੀ ਚਮਕਾਣੀ ਸ਼ੁਰੂ ਕਰ ਦਈਏ ਬਾਅਦ ਦੇ ਵਿੱਚ। ਇਹ ਗੱਲ ਕੋਈ ਠੀਕ ਨਹੀਂ। ਬਾਕੀ ਰਹਿ ਗਈ ਗੱਲ ਇਹਦੀ, ਤੇ ਮੇਰਾ ਵਿਅਕਤੀਗਤ ਮੰਨਣਾ ਹੈ ਕਿ 95 ਮੈਂਬਰ ਜਿਹੜਾ ਸਟੇਟ ਹੈ, 91 ਬਹੁਤ ਜ਼ਿਆਦਾ, ਇਹਨਾਂ ਨੂੰ ਘੱਟ ਕਰਨ ਦੀ ਜ਼ਰੂਰਤ ਹੈ। ਉਹ ਹੁਣ ਕਿੱਦਾਂ ਕਰਦੇ ਨੇ, ਮੈਂ ਕੋਈ ਐਕਸਪਰਟ ਨਹੀਂ ਹਾਂ, ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਉਹ ਕਿੱਦਾਂ ਕਰਦੇ ਨੇ ਉਹਨਾਂ ਦੇ ਉੱਤੇ ਡਿਪੈਂਡ ਕਰਦਾ ਹੈ। ਪਰ ਜਿਹੜੀ ਤੁਹਾਡੀ ਮੈਨੇਜਮੈਂਟ ਹੈ, ਉਹ ਲੀਨ ਤੇ ਐਫੀਸ਼ੀਐਂਟ ਹੋਣੀ ਚਾਹੀਦੀ ਹੈ, ਇਸ ਤਰੀਕੇ ਨਾਲ ਬਿਖਰੀ ਹੋਈ ਨਹੀਂ ਹੋਣੀ ਚਾਹੀਦੀ। ਹੁਣ ਉਹਨੂੰ ਉਹ ਕਿੱਦਾਂ ਕਰਦੇ ਨੇ, ਮੈਨੂੰ ਉਹਦੇ 'ਚ ਕੋਈ ਇੰਟਰਸਟ ਨਹੀਂ ਹੈ। ਤੇ ਮੈਂ ਇਹ ਚਾਹੁੰਦਾ ਕਿ ਇਹ ਗੱਲ ਜਿਹੜੀ ਹੈ ਜਲਦੀ ਤੋਂ ਜਲਦੀ ਮੁੱਕੇ। ਤੇ ਇਸ ਤਰੀਕੇ ਦੇ ਨਾਲ ਪੰਜਾਬ ਦੀ ਬੇਇੱਜ਼ਤੀ ਹੋ ਰਹੀ ਹੈ। ਜਿਹੜੇ ਸਾਡੇ ਪੁਰਾਣੇ ਚੀਫ ਮਿਨਿਸਟਰ ਨੇ, ਉਹ ਐਕਸ ਆਫੀਸ਼ੀਓ ਮੈਂਬਰ ਸੀਗੇ, ਐਜੂਕੇਸ਼ਨ ਮਿਨਿਸਟਰ ਕਦੀ ਵੀ ਨਹੀਂ ਗਏ ਸੈਨੇਟ ਦੇ ਵਿੱਚ। ਮੈਨੂੰ ਦੱਸਣ ਇਹ ਭਗਵੰਤ ਮਾਨ ਜੀ ਕਿ ਉਹ ਯੂਨੀਵਰਸਿਟੀ ਕਿੰਨੀ ਕੁ ਵਾਰ ਗਏ ਨੇ ਪੰਜਾਬ ਯੂਨੀਵਰਸਿਟੀ? ਸੈਨੇਟ ਦੀ ਮੀਟਿੰਗ ਤੇ ਸਾਰਿਆਂ ਨੂੰ ਪਤਾ, ਉਹਨਾਂ ਨੇ ਇੱਕ ਵੀ ਨਹੀਂ ਅਟੈਂਡ ਕੀਤੀ। ਸੋ ਇਹ ਸਭ ਜਿਹੜਾ ਤਮਾਸ਼ਾ ਹੈ ਨਾ, ਇਹ ਹਜੇ ਤੱਕ ਸਤਿੰਦਰ ਜੀ ਇਹਦੇ ਉੱਤੇ ਕੁਝ ਬੋਲਿਆ ਨਹੀਂ ਜਾ ਸਕਦਾ, ਕਿਉਂਕਿ ਰੋਜ਼ ਇਹਦੇ ਉੱਤੇ ਬਿਆਨ ਬਦਲ ਰਹੇ ਨੇ। ਲੋਕ ਚਾਹੁੰਦੇ ਨੇ ਕਿ ਇਹ ਗਰਮ ਰਹੇ, ਸਰਗਰਮ ਰਹੇ, ਉਹ ਗੱਲ ਠੀਕ ਨਹੀਂ ਹੈ। ਸੋ ਆਪਾਂ ਨਾ ਇਹਨੂੰ ਇੱਥੇ ਹੀ ਛੱਡ ਦਈਏ 4-5 ਪੁਆਇੰਟ ਕਰਕੇ ਕਿ ਜਿਹੜਾ ਫੋਕਸ ਹੈ ਉਹ ਅਕੈਡਮਿਕਸ ਦੇ ਵੱਲ ਹੋਣਾ ਚਾਹੀਦਾ ਹੈ ਤੇ ਪੋਲਿਟਿਕਸ ਵੱਲ ਨਹੀਂ ਹੋਣਾ ਚਾਹੀਦਾ। ਇਹ ਸਾਡੇ ਵਾਸਤੇ ਠੀਕ ਨਹੀਂ ਹੈ, ਪੰਜਾਬ ਵਾਸਤੇ।
ਇਹ ਸਾਡੇ ਵਾਸਤੇ ਠੀਕ ਵੀ ਨਹੀਂ ਔਰ ਕਈ ਏਜੰਸੀਜ਼ ਪੰਜਾਬ ਯੂਨੀਵਰਸਿਟੀ ਦਾ ਮਾਮਲਾ ਖੜ੍ਹਾ ਕਰਨਾ ਚਾਹੁੰਦੀ ਹੈ, ਉਸ ਨੂੰ ਆਪਾਂ ਨੂੰ ਵੀ ਦੇਖਣਾ ਚਾਹੀਦਾ ਔਰ ਐਨਾਲਿਸਿਸ ਕਰਨਾ ਚਾਹੀਦਾ। ਸਰ, ਇੱਕ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਇਲੈਕਸ਼ਨਾਂ ਦੇ ਨਾਲ ਰਿਲੇਟਡ ਖਬਰ ਹੈ, ਜਿਹੜੀ ਤਰਨ ਤਾਰਨ ਦੇ ਵਿੱਚ ਰਾਜਾ ਵੜਿੰਗ ਨੇ ਬੋਲਦੇ ਬੋਲਦੇ ਇੱਕ ਆਪਣੇ ਤਕਰੀਰ ਭਾਸ਼ਣ ਦੇ ਵਿੱਚ ਕਿਹਾ, ਜਿਹੜਾ ਕਿ ਸਾਨੂੰ ਵੀ ਬੁਰਾ ਲੱਗਿਆ ਔਰ ਜਿਹੜਾ ਹਰ ਆਦਮੀ ਨੇ ਦੇਖਿਆ ਉਹਨੂੰ ਬੜਾ ਬੁਰਾ ਲੱਗਿਆ। ਜਦੋਂ ਸਰਦਾਰ ਬੂਟਾ ਸਿੰਘ ਬਾਰੇ ਅਕਸ਼ਰ ਯੂਜ਼ ਕਰਦੇ ਆ, ਜਿਹੜਾ ਮੈਂ ਬੋਲਣਾ ਵੀ ਨਹੀਂ ਚਾਹੁੰਦਾ, ਉਹ ਇੱਦਾਂ ਦੇ ਅਕਸ਼ਰ ਯੂਜ਼ ਕਰਦੇ ਆ ਔਰ ਜਦ ਕਿ ਉਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਹੀ ਸੀਗੇ ਉਹ, ਤੇ ਉਹਦੇ ਨਾਲ ਇੱਕ ਬੜਾ ਪ੍ਰਤੀਸ਼ੋਧ ਵੀ ਹੈ, ਉਹਨਾਂ ਦੇ ਖਿਲਾਫ FIR ਵੀ ਦਰਜ ਹੋਈ। ਇਹਦੇ ਨਾਲ ਨਾਲ ਇੱਕ ਹੋਰ ਇੱਕ ਘਟਨਾ ਜਿਹੜੀ ਕੱਲ੍ਹ ਰਾਤ ਦੀ ਹੋਈ ਹੈ, ਉਹਦੇ ਬਾਰੇ ਵੀ ਥੋੜ੍ਹਾ ਚਾਨਣਾ ਪਾ ਦੇਣਾ। ਜਿਹੜਾ ਆਪਣਾ ਪ੍ਰਤਾਪ ਸਿੰਘ ਬਾਜਵਾ ਹੈ, ਉਹਨਾਂ ਨੂੰ ਵੀ ਐਸ.ਸੀ. ਕਮਿਸ਼ਨ ਨੇ ਨੋਟਿਸ ਇਸ਼ੂ ਕੀਤਾ ਕਿਉਂਕਿ ਉਹਨਾਂ ਨੇ ਭਾਈ ਜੇਤਾ ਤੇ ਗੁਰੂ ਤੇਗ ਬਹਾਦਰ ਦੀ ਫੋਟੋ ਜਿਹੜੀ ਹੈਗੀ ਉਹ ਕਿਸੇ ਇਸ ਤਰ੍ਹਾਂ ਲਗਾਈ ਸੀ ਵੀ ਜਿਹੜੀ ਉਹਨਾਂ ਦੇ ਉੱਪਰ ਪੋਸਟਰ ਦੇ ਉੱਪਰ ਲੱਗੀ ਸੀ, ਨੀਚੇ ਲੱਗੀ ਸੀ, ਆਪਣੀ ਫੋਟੋ ਉਹਨਾਂ ਨੇ ਉੱਪਰ ਲਗਾਈ ਹੋਈ ਸੀ। ਇਸ ਤਰ੍ਹਾਂ ਦਾ ਵੀ ਇੱਕ ਵਿਵਾਦ ਆਇਆ ਸਾਹਮਣੇ। ਸਰ, ਇਹਦੇ ਬਾਰੇ ਸਰ ਥੋੜ੍ਹਾ ਚਾਨਣਾ ਪਾਉਣਾ ਸਰ।
ਹੋਰ ਇਹਨਾਂ ਕੋਲੋਂ ਕੀ ਉਮੀਦ ਕੀਤੀ ਜਾ ਸਕਦੀ ਹੈ ਸਤਿੰਦਰ ਜੀ? ਮੈਂ ਤੇ ਬਹੁਤ ਦੇਰ ਤੋਂ, ਮੇਰੇ ਖਿਆਲ ਪਿਛਲੇ ਹਫਤੇ ਵੀ ਮੈਂ ਕਿਹਾ ਸੀਗਾ ਕਿ ਸਾਡੀ ਜਿਹੜੀ ਲੀਡਰਸ਼ਿਪ ਹੈ ਉਹ ਬਹੁਤ ਕਮਜ਼ੋਰ ਹੈ। ਪੰਜਾਬ ਦੇ ਵਿੱਚ ਇਸ ਵੇਲੇ ਲੀਡਰਸ਼ਿਪ, ਪੋਲੀਟੀਕਲ ਲੀਡਰਸ਼ਿਪ ਦਾ ਸਟੈਂਡਰਡ, ਸਾਰੀ ਲੀਡਰਸ਼ਿਪ ਦਾ ਸਟੈਂਡਰਡ ਕਮਜ਼ੋਰ ਹੈ, ਪੋਲੀਟੀਕਲ ਲੀਡਰਸ਼ਿਪ ਦਾ ਤੇ ਖਾਸ ਕਰ ਕਮਜ਼ੋਰ ਹੈ। ਪੋਲੀਟੀਕਲ ਲੀਡਰਸ਼ਿਪ ਦੇ ਨਾਲ ਸੋਸ਼ਲ ਰੋਲ ਮਾਡਲਸ ਤੇ ਰਿਲੀਜੀਅਸ ਲੀਡਰਸ਼ਿਪ ਵੀ ਬੜੀ ਕਮਜ਼ੋਰ ਹੈ। ਤੇ ਐਸੀ ਕਮਜ਼ੋਰ ਲੀਡਰਸ਼ਿਪ ਕੋਲੋਂ ਇਹੋ ਹੀ ਉਮੀਦ ਕੀਤੀ ਜਾ ਸਕਦੀ ਹੈ, ਹੋਰ ਕੀ ਉਮੀਦ ਕੀਤੀ ਜਾ ਸਕਦੀ ਹੈ? ਇਹ ਇਗਨੋਰੈਂਟ ਨੇ, ਇਹਨਾਂ ਨੂੰ ਕੁਝ ਪਤਾ ਹੀ ਨਹੀਂ। ਮਜ਼ਹਬੀ ਸਿੱਖਾਂ ਦੇ ਬਾਰੇ ਤੁਸੀਂ ਤੇ ਬੋਲਿਆ ਨਹੀਂ, ਮੈਂ ਦੱਸ ਦਿੰਦਾ ਉਹਨੇ ਰਾਜਾ ਵੜਿੰਗ ਨੇ ਕੀ ਕਿਹਾ ਸੀਗਾ। ਉਹਨੇ ਕਿਹਾ ਸੀਗਾ ਕਿ ਉਹ ਬੂਟਾ ਸਿੰਘ ਜੋ ਰੰਗ ਦਾ ਕਾਲਾ ਤੇ ਪੱਠੇ ਚਾਰਦਾ, ਉਹਨੂੰ ਸਾਡੀ ਪਾਰਟੀ ਨੇ ਚੱਕ ਕੇ ਤੇ ਹੋਮ ਮਿਨਿਸਟਰ ਬਣਾਤਾ, ਉੱਥੇ ਬਿਠਾਤਾ ਜਿੱਥੇ ਇਸ ਵੇਲੇ ਅਮਿਤ ਸ਼ਾਹ ਬੈਠਿਆ ਹੋਇਆ। ਇਹ ਉਹਦੇ ਵਰਡ ਸੀ, ਮਾਨਸਿਕਤਾ ਦਿਖਾਉਂਦੇ ਨੇ ਇਹ ਵਰਡ। ਤੇ ਪਹਿਲੀ ਗੱਲ ਤੇ ਮੈਂ ਉਹਨੂੰ ਇਹ ਪੁੱਛਣਾ ਚਾਹੁੰਦਾ ਕਿ ਪਹਿਲੀ ਗੱਲ ਤੇ ਇਹ ਹੈ ਕਿ Buta Singh ji was a very highly educated and professional person, ਇਹ ਤੇ ਪਤਾ ਹੋਣਾ ਚਾਹੀਦਾ, ਇਹ ਉਹਦੀ ਇਗਨੋਰੈਂਸ ਹੈ।
yes, ਮੈਂ
ਦੂਸਰੀ ਗੱਲ ਮੈਂ ਇਹ ਉਹਨੂੰ ਪੁੱਛਣਾ ਚਾਹੁੰਦਾ ਕਿ ਅਗਰ ਉਹ ਏਡੇ ਹੀ ਮਾੜੇ ਸੀਗੇ ਤੇ ਇਹਦਾ ਮਤਲਬ ਹੈ ਕਿ ਪੋਲਿਟਿਕਸ ਦੇ ਵਾਸਤੇ ਕਾਂਗਰਸ ਪਾਰਟੀ ਮਾੜੇ ਲੋਕਾਂ ਨੂੰ ਉੱਥੇ ਭੇਜ ਦਿੰਦੀ ਸੀਗੀ। ਉਹ ਉਹਨਾਂ ਦੀ ਜੋ ਹੋਮ ਮਿਨਿਸਟਰ ਬਣਦੇ ਸੀ ਉਹਨਾਂ ਦੀ ਕੋਈ ਕਾਬਲੀਅਤ ਨਹੀਂ ਸੀ ਦੇਖੀ ਜਾਂਦੀ, ਉਹਨਾਂ ਨੂੰ ਬਸ ਕਿ ਉਹ ਅਸੀਂ ਜੀ ਦਲਿਤ ਨੂੰ ਭੇਜਣਾ ਤੇ ਉਹ ਭੇਜ ਦਿਓ, ਐਸੀ ਸੀਗੀ ਕਾਂਗਰਸ ਪਾਰਟੀ? ਅਗਰ ਐਸੀ ਸੀਗੀ ਤੇ ਫਿਰ ਤੇ ਉਹ ਆਪੋਜੀਸ਼ਨ 'ਚ ਹੀ ਚੰਗੀ। ਤੀਸਰੀ ਗੱਲ ਜਿਹੜੀ ਸਭ ਤੋਂ ਜ਼ਰੂਰੀ ਹੈ, ਮੈਂ ਇਹਦੇ ਉੱਤੇ ਇੱਕ ਵੀਡੀਓ ਵੀ ਬਣਾਇਆ ਹੈ ਸਤਿੰਦਰ ਜੀ, ਲੋਕਾਂ ਨੂੰ ਸ਼ਾਇਦ ਪਤਾ ਹੋਣਾ ਚਾਹੀਦਾ, ਪੰਜਾਬ ਨੂੰ ਸ਼ਾਇਦ ਕਈਆਂ ਨੂੰ ਨਾ ਪਤਾ ਹੋਏ। ਇਸ ਵੇਲੇ ਪੰਜਾਬ ਦੇ ਵਿੱਚ ਜੋ ਮਜ਼ਹਬੀ ਸਿੱਖ ਦਾ ਯੋਗਦਾਨ ਹੈ ਨਾ, ਮੇਰਾ ਖਿਆਲ ਹੋਰ ਕੋਈ ਐਡਾ ਵੱਡਾ ਯੋਗਦਾਨ ਦੇਸ਼ ਦੇ ਵਾਸਤੇ ਨਹੀਂ ਦੇ ਰਿਹਾ। ਕਿੱਦਾਂ?
ਨਹੀਂ ਹੈ।
ਕਿਉਂਕਿ ਮਜ਼ਹਬੀ ਸਿੱਖਾਂ ਦੀ ਹੈ ਸਿੱਖ ਲਾਈਟ ਇਨਫੈਂਟਰੀ, ਇੱਕ ਰੈਜੀਮੈਂਟ ਹੈ ਸਿੱਖਾਂ ਦੀ, ਪੂਰੀ ਮਜ਼ਹਬੀ ਸਿੱਖਾਂ ਦੀ ਪਿਓਰ ਰੈਜੀਮੈਂਟ ਹੈ, ਜਿਹੜੀ ਪੂਰੀ ਆਰਮੀ ਦੀ ਸਭ ਤੋਂ ਤਗੜੀਆਂ ਯੂਨਿਟਾਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਰੈਜੀਮੈਂਟਸ ਦੇ ਵਿੱਚੋਂ। ਇਹਨਾਂ ਕੋਲ ਮੈਕਸੀਮਮ ਗੈਲੰਟਰੀ ਅਵਾਰਡ ਨੇ, ਤਿੰਨ ਇਹਨਾਂ ਦੀ ਰੈਜੀਮੈਂਟ ਦੇ ਚੀਫ ਬਣੇ ਹੋਏ ਨੇ ਤੇ ਐਡਾ ਵੱਡਾ ਯੋਗਦਾਨ ਹੈ ਉਹਨਾਂ ਦਾ, ਕੋਈ ਕਹਿਣ ਦੀ ਗੱਲ ਨਹੀਂ। ਸਪੋਰਟਸ ਦੇ ਵਿੱਚ ਇਹਨਾਂ ਦਾ ਐਡਾ ਵੱਡਾ ਯੋਗਦਾਨ ਹੈ, ਮਿਲਟਰੀ ਦੇ ਵਿੱਚ ਇਹਨਾਂ ਦਾ ਐਡਾ ਵੱਡਾ ਯੋਗਦਾਨ ਹੈ। ਹੁਣ ਤੇ ਪੜ੍ਹਾਈ ਲਿਖਾਈ ਦੇ ਵਿੱਚ ਵੀ ਆ ਰਹੇ ਨੇ, ਆਈਏਐਸ 'ਚ ਜਾ ਰਹੇ ਨੇ। ਤੇ ਕੀ ਕੰਮ ਹੈ ਇਹਨਾਂ ਦਾ? ਇਹ ਜਿਹੜੇ ਤੁਹਾਡੇ ਪੋਲੀਟੀਕਲ ਲੀਡਰ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਹਾਨੂੰ ਪਤਾ ਮੈਂ ਪੋਲਿਟਿਕਸ ਤੋਂ ਦੂਰ ਰਹਿਣਾ ਇਹਨਾਂ ਚੀਜ਼ਾਂ 'ਚ, ਜਦੋਂ ਸੋਸ਼ਲ ਗੱਲ ਕਰ ਰਿਹਾ ਉਹਨਾਂ ਤੇ। ਤੇ ਕੀ ਇਹ ਇਗਨੋਰੈਂਟ ਨੇ, ਇਹ ਇਗਨੋਰੈਂਟ ਨੇ। ਇਸ ਤੋਂ ਪ੍ਰੂਵ ਹੁੰਦਾ ਸਤਿੰਦਰ ਜੀ ਕਿ ਸਾਡੇ ਵਾਸਤੇ ਆਪਣੀ ਲੀਡਰਸ਼ਿਪ, ਨਵੀਂ ਲੀਡਰਸ਼ਿਪ ਢੂੰਡ ਕੇ ਪਲੇਸ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਤਰਨ ਤਾਰਨ 'ਚ ਹੀ ਦੇਖ ਲਓ, ਕੋਈ ਇੱਕ ਕੈਂਡੀਡੇਟ ਐਸਾ ਹੈ ਜੀ, ਉਹ ਧਰਮੀ ਸਿੰਘ ਦੀ ਵਾਈਫ ਹੈ। ਕੋਈ ਨਹੀਂ ਪੁੱਛਦਾ ਕਿ ਉਹਦੀ ਐਜੂਕੇਸ਼ਨ ਕੀ ਹੈ, ਉਹਦਾ ਐਕਸਪੀਰੀਅੰਸ ਕੀ ਹੈ, ਸੋਸ਼ਲ ਵਰਕ ਕੀ ਹੈ, ਉਹਦੀ ਆਰਗੇਨਾਈਜੇਸ਼ਨ ਐਬਿਲਿਟੀ ਕੀ ਹੈ, ਉਹਦਾ ਕਰੈਕਟਰ ਕੀ ਹੈ, ਲੀਡਰਸ਼ਿਪ ਕੁਆਲਿਟੀਜ਼ ਕੀ ਨੇ। ਕੋਈ ਕਿਸੇ ਨੂੰ ਨਹੀਂ ਜੀ, ਉਹਨੂੰ ਬਣਾਤਾ ਕਿਉਂਕਿ ਧਰਮੀ ਸਿੱਖ ਦੀ ਵਾਈਫ ਹੈ। ਉਹ ਪਤਾ ਹੀ ਨਹੀਂ ਉਹ ਧਰਮੀ ਸਿੱਖ ਹੈ ਵੀ ਹੈ ਕਿ ਨਹੀਂ ਹੈ। ਦੂਸਰਾ ਕਹਿੰਦੇ ਜੀ ਆ ਉਹਦਾ ਇੱਕ ਐਸੇ ਬੰਦੇ ਦਾ ਭਰਾ ਹੈ ਜਿਹੜਾ ਜੇਲ੍ਹ 'ਚ ਮਰਡਰ ਵਾਸਤੇ ਹੈ। ਇਹ ਹੋ ਗਿਆ ਸਾਡਾ ਸਟੈਂਡਰਡ ਸਤਿੰਦਰ ਜੀ। ਇਸ ਤਰੀਕੇ ਦੇ ਨਾਲ ਅਸੀਂ ਪੰਜਾਬ ਨੂੰ ਚਲਾਉਣਾ। ਤੇ ਮੈਂ ਬਹੁਤ ਅਫਸੋਸ ਹੁੰਦਾ, ਮੈਂ ਇਹਦੀ ਬਹੁਤ ਨਿੰਦਾ ਕਰਨਾ, ਇਹ ਤੋਂ ਜ਼ਿਆਦਾ ਨਿੰਦਾ ਮੈਂ ਕਰ ਨਹੀਂ ਸਕਦਾ, ਪਰ ਸਾਨੂੰ ਨਿੰਦਾ ਕਰਦੇ ਕਰਦੇ ਸਾਨੂੰ ਇੱਕ ਬਹੁਤ ਗਹਿਰੀ ਸੋਚ ਦੇਣੀ ਪਏਗੀ ਕਿ ਅਸੀਂ ਆਪਣੀ ਇਸ ਐਸੀ ਲੀਡਰਸ਼ਿਪ ਦੇ ਨਾਲ ਅਸੀਂ ਕਿੱਥੇ ਕੁ ਪਹੁੰਚ ਸਕਦੇ ਹਾਂ ਜ਼ਿੰਦਗੀ 'ਚ।
ਤਾਂ ਜਦੋਂ ਹੁਣ ਅਸੀਂ ਤਰਨ ਤਾਰਨ ਦੇ ਗੱਲ ਹੀ ਸ਼ੁਰੂ ਕਰ ਲਈ ਹੈ, ਤੇ ਹੁਣ ਇਲੈਕਸ਼ਨ 11 ਤਰੀਕ ਨੂੰ ਹੋਣਾ ਇੱਥੇ ਬਾਈਪੋਲ, ਤੇ 14 ਤਰੀਕ ਨੂੰ ਰਿਜ਼ਲਟ ਆਣੇ ਆ, ਜਿੱਦਾਂ ਬਾਕੀ ਜਗ੍ਹਾ ਦੇ ਆਣੇ ਆ, ਬਿਹਾਰ ਦੇ ਆਣੇ। ਸਰ, ਇਸ ਬਾਈਪੋਲ ਦੇ ਵਿੱਚ ਜੋ ਹੋ ਰਿਹਾ, ਉਹਦਾ ਤੁਹਾਡਾ ਕੀ ਐਨਾਲਿਸਿਸ ਹੈ ਵੀ ਕੀ ਪੰਜਾਬ ਕਿਸ ਦਿਸ਼ਾ ਵੱਲ ਵਧ ਰਿਹਾ?
ਕਿਸ ਦਿਸ਼ਾ ਵੱਲ ਵਧਣਾ ਹੈ? ਮੈਂ ਦੇਖ ਰਿਹਾ ਕਿ ਉੱਥੇ 50,000 ਲੀਟਰ ਤੇ ਲਿਕਰ ਫੜਿਆ ਗਿਆ ਤੇ ਉੱਥੇ ਕੋਈ 56.7 ਕਰੋੜ ਦੇ ਨਾਰਕੋਟਿਕਸ ਫੜੇ ਗਏ ਨੇ। ਤੇ ਕਿਸ ਦਿਸ਼ਾ ਦੇ ਵਿੱਚ ਇਹ ਵਧ ਰਿਹਾ? ਕੋਈ ਉੱਥੇ ਕੋਈ ਵੀ ਗੱਲ ਡਿਵੈਲਪਮੈਂਟ ਦੀ ਨਹੀਂ ਹੁੰਦੀ, ਕੋਈ ਡਿਵੈਲਪਮੈਂਟ ਦੀ ਗੱਲ ਨਹੀਂ ਹੈ, ਕੋਈ ਪ੍ਰੋਗਰੈਸਿਵ ਗੱਲ ਨਹੀਂ ਹੈ। ਕੋਈ ਤਰਨ ਤਾਰਨ ਦੇ ਪ੍ਰੋਬਲਮਸ, ਉਹਨਾਂ ਦੇ ਸਿਵਿਕ ਪ੍ਰੋਬਲਮਸ ਹੋ ਗਏ ਜਾਂ ਉਹਨਾਂ ਦੇ ਕੋਈ ਦੂਸਰੇ ਬਾਰਡਰ ਏਰੀਆ ਪ੍ਰੋਬਲਮਸ ਨੇ, ਉਹਦੀ ਕੋਈ ਗੱਲ ਨਹੀਂ ਕਰਦਾ। ਗੱਲ ਸਿਰਫ ਇਹ ਹੈ ਕਿ ਜੀ ਗਰਮ ਦਲ ਹੈ ਤੇ ਸਰਦ ਦਲ ਹੈ। ਸਾਰਾ ਮੀਡੀਆ ਵੀ ਇਹਨਾਂ ਚੀਜ਼ਾਂ ਦੇ ਵਿੱਚ ਲੱਗਿਆ ਹੋਇਆ। So it is a very poor campaign. ਇਹ ਤੋਂ ਜ਼ਿਆਦਾ ਪੂਅਰ, ਇਹ ਤੋਂ ਜ਼ਿਆਦਾ ਇੱਕ ਇੰਟੈਲੈਕਚੁਅਲੀ ਕੰਪਰੋਮਾਈਜ਼ਡ ਕੈਂਪੇਨ ਮੇਰਾ ਖਿਆਲ ਹੋ ਨਹੀਂ ਸਕਦੀ। ਤੇ ਮੈਂ ਤਰਨ ਤਾਰਨ ਦੇ ਲੋਕਾਂ ਨੂੰ ਐਡਾ ਹੀ ਕਵਾਂਗਾ ਕਿ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਕਿਸੇ ਐਸੇ ਬੰਦੇ ਦੇ ਵਾਸਤੇ ਵੋਟ ਪਾਓ ਜਿਹਦੇ ਵਿੱਚ ਥੋੜ੍ਹੀ ਬਹੁਤੀ ਕੋਈ ਸੱਚਾਈ ਹੈਗੀ ਹੈ ਤੇ ਜਿਹੜਾ ਥੋੜ੍ਹਾ ਬਹੁਤਾ ਤੁਹਾਡੇ ਵਾਸਤੇ ਕੰਮ ਕਰ ਸਕਦਾ ਹੈ। ਸੋਚ ਸਮਝ ਕੇ ਵੋਟ ਪਾਓ, ਕਿਉਂਕਿ ਹੁਣ ਅਗਰ ਅਸੀਂ ਐਜ਼ ਅ ਇਲੈਕਟੋਰੇਟ ਸੋਚਣਾ ਨਹੀਂ ਸ਼ੁਰੂ ਕੀਤਾ ਤੇ ਪੰਜਾਬ ਤੇ ਪਹਿਲੇ ਹੀ ਸਾਡਾ ਭੱਠਾ ਬੈਠਿਆ ਹੋਇਆ, ਹੋਰ ਪਤਾ ਨਹੀਂ ਕਿੰਨਾ ਬਹਿ ਜਾਏਗਾ।
ਹੁਣ ਪਿੱਛੇ ਇੱਕ ਖਬਰ ਆਈ, ਜਦੋਂ ਆਪਣਾ ਜੱਥਾ ਪਾਕਿਸਤਾਨ ਜਾ ਰਿਹਾ ਸੀ ਗੁਰੂ ਨਾਨਕ ਜੀ ਦੇ ਪੁਰਬ ਮਨਾਉਣ ਦੇ ਲਈ, ਤਾਂ ਉਹਦੇ ਵਿੱਚ 14 ਜਿਹੜੇ ਲੋਕੀ ਹਿੰਦੂ ਸੀਗੇ, ਉਹਨਾਂ ਨੂੰ ਪਾਕਿਸਤਾਨ ਦੀ ਅਟਾਰੀ ਬਾਰਡਰ ਤੋਂ ਬਾਹਰ ਵਾਪਸ ਭੇਜ ਦਿੱਤਾ ਗਿਆ। ਔਰ ਉਹਦੇ ਵਿੱਚ ਇਹ ਵੀ ਪਤਾ ਲੱਗਿਆ ਵੀ ਕੁਝ ਜਿਹੜੇ ਲੋਕਾਂ ਨੇ ਆਪਣੇ ਭਾਰਤ ਦੇ ਵਿੱਚ ਸ਼ਰਨ ਲਿੱਤੀ ਹੋਈ ਸੀ, ਸੀਗੇ ਪਾਕਿਸਤਾਨੀ ਹਿੰਦੂ। ਤੇ ਇਸ ਤਰ੍ਹਾਂ ਦਾ ਜਦੋਂ ਹੋਇਆ ਘਟਨਾ, ਉਹਦੇ ਨਾਲ ਸਰ ਤੁਸੀਂ ਕੀ ਸਮਝਦੇ ਹੋ ਸਰ?
ਨਹੀਂ, ਮੈਂ ਤਾਂ ਕਹਿੰਦਾ ਬਹੁਤ ਚੰਗਾ ਹੋਇਆ। ਇਹ ਪਾਰਟੀਸ਼ਨ ਕੀਤੀ ਸੀਗੀ ਤੇ ਅਸੀਂ ਸਿੱਖਾਂ ਨੇ ਆਪਣੇ ਸਾਰੇ ਜਿਹੜੇ ਸਾਡੇ ਧਰਮ ਸਥਾਨ ਨੇ, ਸਾਡੀ ਸਿਵਲਾਈਜੇਸ਼ਨਲ ਏਰੀਆਜ਼ ਨੇ, ਲਾਹੌਰ ਸਾਡੀ ਐਮਪਾਇਰ ਦਾ ਕੈਪੀਟਲ ਹੈ, ਅਸੀਂ ਕਿਉਂ ਜਾਣ ਦਿੱਤਾ ਉਹਨੂੰ ਪਾਕਿਸਤਾਨ? ਹੈ ਆ ਇਹ ਏਡੀ ਵੱਡੀ ਅਗਰ ਅਸੀਂ ਆਪੋ ਹੀ ਗਲਤੀ ਕੀਤੀ ਹੈ ਤੇ ਉਸ ਗਲਤੀ ਦਾ ਹੁਣ ਹਰਜਾਨਾ ਤੇ ਸਾਨੂੰ ਭਰਨਾ ਹੀ ਪਏਗਾ। ਪਾਕਿਸਤਾਨ ਦੀ ਆਪਣੀ ਕੰਟਰੀ ਹੈ, ਜਿਹਨੂੰ ਬੁਲਾਣਾ ਚਾਹੇ ਬੁਲਾਏ, ਜਿਹਨੂੰ ਨਹੀਂ ਬੁਲਾਣਾ ਚਾਹੇ ਨਾ ਬੁਲਾਏ। ਅਸੀਂ ਇਹਦੇ ਵਿੱਚ ਕੀ ਕਰ ਸਕਦੇ ਹਾਂ? We are important as far as all this is concerned. ਹੁਣ ਇੱਥੇ ਸ਼ੋਰ ਪਾ ਕੇ ਕੀ ਮਿਲਣਾ ਇਹਨਾਂ ਨੂੰ? ਤੇ ਦੂਸਰਾ, ਪਾਕਿਸਤਾਨ ਤੇ ਹਮੇਸ਼ਾ ਇਸ ਤਰੀਕੇ ਨਾਲ ਇੰਡੀਆ ਦੇ ਵਿੱਚ ਡਿਵਾਈਡ ਲਿਆਉਣ ਦੀ ਕੋਸ਼ਿਸ਼ ਕਰਦਾ ਹੈ, ਉਹ ਐਸੇ ਪ੍ਰੋਬਲਮਸ ਕ੍ਰੀਏਟ ਕਰਦਾ ਹੈ ਜਿਹਦੇ ਨਾਲ ਕਿ ਇੱਥੇ ਕੁਝ ਸਾਡੀਆਂ ਕਮਿਊਨਿਟੀਜ਼ ਦੇ ਵਿੱਚ ਕੁਝ ਡਿਵਾਈਡ ਆ ਜਾਏ ਤੇ ਕੋਈ ਲੜਾਈ ਝਗੜਾ ਹੋ ਜਾਏ।
ਡਿਵੀਜ਼ਨ ਕਰਨ ਦੀ।
ਉਹਦੇ ਵਿੱਚੋਂ ਉਹ ਉਹਨਾਂ ਦੀ ਜਿਹੜਾ ਪ੍ਰੋਪਗੈਂਡਾ ਬੈਟਲ ਹੈ, ਉਹਦਾ ਇਹ ਹਿੱਸਾ ਹੈਗਾ ਤੇ ਸਾਨੂੰ ਤੇ ਸਤਰਕ ਰਹਿਣਾ ਚਾਹੀਦਾ ਇਸ ਗੱਲ ਦੇ ਵਿੱਚ। ਤੇ ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਉਹਨਾਂ ਨੇ ਜਿਹੜੇ ਬੰਦਿਆਂ ਦੇ ਕੋਲ ਐਸਜੀਪੀਸੀ ਜਾਂ ਕਿਸੇ ਇੱਕ ਐਸਟੈਬਲਿਸ਼ਡ ਪ੍ਰਬੰਧਕ ਕਮੇਟੀ ਦਾ ਸਪਾਂਸਰਸ਼ਿਪ ਨਹੀਂ ਸੀ ਵੀਜ਼ਾ ਦੀ, ਉਹਨਾਂ ਨੂੰ ਨਹੀਂ ਜਾਣ ਦਿੱਤਾ। ਸੋ ਅੱਗੇ ਤੋਂ ਸਾਨੂੰ ਅਗਰ ਅਸੀਂ ਉੱਥੇ ਜਾਣਾ ਹੈ ਤੇ ਸਾਨੂੰ ਆਪਣੀ ਡਾਕੂਮੈਂਟੇਸ਼ਨ ਸਹੀ ਤਰੀਕੇ ਨਾਲ ਕਰਨੀ ਚਾਹੀਦੀ ਹੈ ਜਿਹੜੀ ਕਿ ਉਹ ਐਕਸੈਪਟ ਕਰ ਲੈਣ। ਤੇ ਕਾਫੀ ਇਹ ਗੱਲਾਂ ਹੈਗੀਆਂ ਨੇ, ਬਟ ਇਹ ਪ੍ਰੋਬਲਮ ਜਿਹੜੀ ਅਸੀਂ ਆਪੂ ਕ੍ਰੀਏਟ ਕੀਤੀ ਹੈ, ਉਹਦੇ ਬਾਰੇ ਅਸੀਂ ਹੁਣ ਰੋ ਕਿਉਂ ਰਹੇ ਹਾਂ?
ਆਪਣੀ ਪ੍ਰੋਬਲਮ ਸਾਨੂੰ ਆਪ ਹੀ ਸੋਲਵ ਕਰਨੀ ਪੈਣੀ ਹੈ, ਇੱਕ ਗੱਲ ਤੁਹਾਡੀ ਠੀਕ ਹੈ। ਪਰੰਤੂ ਇੱਕ ਹੁਣ ਜਿਹੜਾ ਪੂਰੇ ਦੇਸ਼ ਦੇ ਵਿੱਚ ਐਕਸੀਡੈਂਟਸ, ਟ੍ਰੇਨ ਐਕਸੀਡੈਂਟ ਹੈ, ਇਸ ਸਾਲ ਦੇ ਵਿੱਚ ਅੱਠਵਾਂ ਐਕਸੀਡੈਂਟ ਕਹਿੰਦੇ ਵੀ ਹੋਇਆ। ਹੁਣ ਜਿਹੜਾ ਲਾਸਟ ਛੱਤੀਸਗੜ੍ਹ ਦੇ ਵਿੱਚ ਹੋਇਆ, ਉਹਦੇ ਵਿੱਚ ਵੀ ਕਾਫੀ ਇਹ ਬ੍ਰੀਚ ਜਿਹੜਾ ਹੋਇਆ, ਸਿਗਨਲ ਬ੍ਰੀਚ ਹੋਇਆ, ਉਹਦੇ ਕਰਕੇ ਕਾਫੀ ਲੋਕ ਦੀ ਮਤਲਬ ਕਿ ਅਨਟਾਈਮਲੀ ਡੈਥ ਹੋਈ ਹੈ। ਤੇ ਇਸ ਤਰ੍ਹਾਂ ਦੇ ਜਿਹੜੇ ਇੰਸੀਡੈਂਟਸ ਹੋ ਰਹੇ ਹੈ, ਉਸ ਦੇ ਨਾਲ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਆਮ ਆਦਮੀ ਨੂੰ ਕਿਤੇ ਨਾ ਕਿਤੇ ਡਰ ਲੱਗਣਾ ਸ਼ੁਰੂ ਹੋਇਆ ਇਹ ਚੀਜ਼ਾਂ ਤੋਂ। ਉਹਦੇ ਬਾਰੇ ਸਰ ਥੋੜ੍ਹਾ ਜਿਹਾ ਚਾਨਣਾ ਪਾਓ ਸਰ।
ਹਾਂ ਸਤਿੰਦਰ ਜੀ, ਬਹੁਤ ਚਿੰਤਾਜਨਕ ਗੱਲ ਹੈ। ਸਭ ਤੋਂ ਪਹਿਲੇ ਤੇ ਜਿਹੜੀਆਂ ਅਨਨੈਚੁਰਲ ਡੈਥਸ ਹੋਈਆਂ ਨੇ, ਉਹਨਾਂ ਦੀਆਂ ਫੈਮਿਲੀਜ਼ ਨੂੰ ਪੰਜਾਬ ਪਲਸ ਵੱਲੋਂ ਬਹੁਤ ਬਹੁਤ ਕੰਡੋਲੈਂਸਸ। ਤੇ ਇਹ ਜ਼ਿਆਦਾਤਰ ਮੈਂ ਦੇਖ ਰਿਹਾ ਕਿ ਇਹਨਾਂ ਦੀ ਜਿਹੜੀ ਉਹ ਲਾਈਟ ਹੈਗੀ ਹੈ, ਲਾਈਟ ਦੇ ਕਾਰਨ ਹੋ ਰਿਹਾ ਹੈ, ਇਹਨਾਂ ਦੀ ਜਿਹੜੀ ਮੈਨੇਜਮੈਂਟ ਦਾ ਇਸ਼ੂਜ਼ ਹੈਗੇ ਨੇ। ਤੇ ਰੇਲਵੇਜ਼ ਨੂੰ ਆਪਣੀ, ਇਹਨੂੰ ਅਸੀਂ ਫੌਜ ਦੇ ਵਿੱਚ ਸਟੈਂਡਰਡ ਆਪਰੇਟਿੰਗ ਪ੍ਰੋਸੀਜਰਸ ਬੁਲਾਉਂਦੇ ਹਾਂ। ਇਹ ਸਟੈਂਡਰਡ ਆਪਰੇਟਿੰਗ ਪ੍ਰੋਸੀਜਰਸ ਜਿਹੜੇ ਨੇ ਬੜੇ ਫੂਲ ਪ੍ਰੂਫ ਹੋਣੇ ਚਾਹੀਦੇ ਨੇ ਤੇ ਇਹ ਕੋਈ ਚੰਗੀ ਗੱਲ ਨਹੀਂ ਹੈ ਇਸ ਤਰੀਕੇ ਨਾਲ। ਹਜੇ ਤੇ ਹਾਦਸੇ ਫਿਰ ਕਦੀ ਕੋਈ ਬਹੁਤ ਵੱਡਾ ਹਾਦਸਾ ਹੋ ਜਾਏਗਾ ਤੇ ਫਿਰ ਸਾਨੂੰ ਸਮਝ ਨਹੀਂ ਆਏਗਾ। ਤੇ ਰੇਲਵੇ ਨੂੰ ਹੁਣ ਸਤਰਕ ਹੋ ਜਾਣਾ ਚਾਹੀਦਾ ਹੈ ਤੇ ਆਪਣੇ ਜਿਹੜੇ ਪ੍ਰੋਸੀਜਰਸ ਨੇ ਉਹਨਾਂ ਨੂੰ ਦੁਬਾਰਾ ਦੇਖਣਾ ਚਾਹੀਦਾ ਹੈ ਤੇ ਉਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹੁਣ ਐਡੀਆਂ ਵੰਦੇ ਭਾਰਤ ਚੱਲਣੀਆਂ ਸ਼ੁਰੂ ਹੋ ਗਈਆਂ, ਹੋਰ ਕਿੰਨੀਆਂ ਟ੍ਰੇਨਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਤੇ ਅਗਰ ਤੁਸੀਂ ਰੇਲਵੇ ਨੂੰ ਵਧਾ ਰਹੇ ਹੋ ਤੇ ਉਹਦੇ ਨਾਲ ਨਾਲ ਸੇਫਟੀ ਵੀ ਵਧਾਉਣੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ।
ਸਰ, ਸੇਫਟੀ ਵੀ ਜ਼ਰੂਰੀ ਹੈ। ਸਰ, ਇੱਕ ਚੀਜ਼, ਜਦੋਂ ਆਪਾਂ ਟ੍ਰੇਨ ਦੇ ਵਿੱਚ ਸਫ਼ਰ ਕਰਦੇ, ਕਾਫੀ ਸਾਡਾ ਹੁਣ ਕਈ ਚੀਜ਼ਾਂ ਸਾਡੀ ਬੜੀ ਇੰਪਰੂਵ ਹੋਈਆਂ ਔਰ ਆਉਣ ਜਾਣ ਵੀ ਬੜਾ ਇੰਪਰੂਵ ਹੋਇਆ, ਸਟੇਸ਼ਨ ਦੀ ਸਥਿਤੀ ਵੀ ਬੜੀ ਇੰਪਰੂਵ ਹੋਈ ਹੈ ਔਰ ਟਿਕਟਾਂ ਲੈਣੀਆਂ ਔਰ ਜਾਣਾ ਇੱਕ ਬੜਾ ਈਜ਼ੀ ਹੋਇਆ। ਬਟ ਇਹਦੇ ਨਾਲ ਜਿਹੜੀ ਤੁਸੀਂ ਗੱਲ ਦੱਸੀ ਹੈ ਵੀ ਜਿਹੜੀ ਇਨਸਿਕਿਉਰਿਟੀ ਹੈਗੀ, ਰੋਜ਼ ਹਰ ਲਗਭਗ ਮਹੀਨੇ ਦੇ ਵਿੱਚ ਇੱਕ ਐਵਰੇਜ ਆ ਰਿਹਾ ਹੈ, 1.5 ਜਾਂ 2 ਮਹੀਨੇ ਬਾਅਦ ਐਸੀ ਘਟਨਾ ਹੋ ਜਾਂਦੀ ਹੈ। ਉਸ ਦੇ ਵਿੱਚ ਤੁਸੀਂ ਦੱਸਿਆ ਵੀ ਹੈਗਾ ਜਿੱਦਾਂ ਵੀ ਧਿਆਨ ਵੀ ਰੱਖਣਾ ਚਾਹੀਦਾ, ਪਰੰਤੂ ਕਿਤੇ ਨਾ ਕਿਤੇ ਤੁਸੀਂ ਤਾਂ ਆਪ ਫੌਜ ਦੇ ਵਿੱਚ ਰਹੇ ਹੋ, ਤੁਹਾਡਾ ਤਾਂ ਕਾਫੀ ਸਫ਼ਰ ਟਾਈਮ ਟ੍ਰੇਨ ਦੇ ਵਿੱਚ ਨਿਕਲਦਾ ਪਿਆ। ਕਿਆ ਤੁਹਾਨੂੰ ਹੁਣ ਇਸ ਮੌਜੂਦਾ ਸਥਿਤੀ ਦੇ ਵਿੱਚ ਤੁਸੀਂ ਲੱਗਦਾ ਵੀ ਤੁਹਾਨੂੰ ਸੈਟੀਸਫੈਕਸ਼ਨ ਲੈਵਲ ਤੁਹਾਡਾ ਹੈ?
ਟ੍ਰੈਫਿਕ ਬਹੁਤ ਜ਼ਿਆਦਾ ਹੈ ਸਤਿੰਦਰ ਜੀ, ਟ੍ਰੈਫਿਕ ਬਹੁਤ ਜ਼ਿਆਦਾ ਹੋ ਗਿਆ ਹੈ ਤੇ ਉਹਦੇ ਕਾਰਨ ਸਿਕਿਉਰਿਟੀ ਪ੍ਰੋਬਲਮਸ ਨੇ। ਸੈਟਿਸਫੈਕਸ਼ਨ ਲੈਵਲ ਤੇ ਚਲੋ ਠੀਕ ਹੈ, ਕਾਫੀ ਇਸ ਵੇਲੇ ਸਾਡੇ ਜ਼ਮਾਨੇ ਤੋਂ ਲੈ ਕੇ ਤੇ ਹੁਣ ਤੱਕ ਜਿਹੜਾ ਹੈ, ਜਿਹੜਾ ਟ੍ਰੇਨ ਦਾ ਸਫ਼ਰ ਹੈ ਉਹ ਬਹੁਤ ਬਹੁਤ ਹੀ ਜ਼ਿਆਦਾ ਕੰਫਰਟੇਬਲ ਹੋ ਗਿਆ ਹੈ।
ਇੰਪਰੂਵ ਤਾਂ ਹੋਇਆ।
ਤੇ ਹੁਣ ਤੇ ਵੰਦੇ ਭਾਰਤ ਜੈਸੀਆਂ ਟ੍ਰੇਨ ਦੇ ਨਾਲ ਤੇ ਮੇਰੇ ਵਰਗੇ ਬਜ਼ੁਰਗ ਹੀ, ਮੈਂ ਕੱਲ੍ਹ ਹੀ ਆਪਣੀ ਵਾਈਫ ਨੂੰ ਦੱਸ ਰਿਹਾ ਸੀਗਾ, ਹੁਣ ਅੱਜ ਵੰਦੇ ਭਾਰਤ ਇੱਥੇ ਆ ਰਹੀ ਹੈ ਪਟਿਆਲੇ, ਤੇ ਮੈਂ ਉਹਨਾਂ ਨੂੰ ਕਹਿ ਰਿਹਾ ਸੀਗਾ ਕਿ ਆਪਾਂ ਹੁਣ ਤੋਂ ਦਿੱਲੀ ਜਿਹੜਾ ਟ੍ਰੇਨ 'ਚ ਹੀ ਜਾਇਆ ਕਰਾਂਗੇ, ਆਪਣੀ ਗੱਡੀ ਨਹੀਂ ਲੈ ਕੇ ਜਾਇਆ ਕਰਾਂਗੇ। ਪਰ ਫਿਰ ਉਹ ਦਿੱਲੀ ਜਾ ਕੇ ਗੱਡੀ ਦੀ ਜ਼ਰੂਰਤ ਪੈ ਜਾਂਦੀ ਹੈ। ਸੋ ਪਰ ਮਤਲਬ ਇਹ ਐਸੇ ਖਿਆਲ ਆਣੇ ਸ਼ੁਰੂ ਹੋ ਗਏ ਨੇ ਕਿ ਟ੍ਰੇਨ ਦੇ ਵਿੱਚ ਅਸੀਂ ਸਫ਼ਰ ਕਰੀਏ, ਪਰ ਜਦੋਂ ਟ੍ਰੈਫਿਕ ਜ਼ਿਆਦਾ ਕੀਤਾ ਤੇ ਸਿਕਿਉਰਿਟੀ ਵੀ ਜਿਹੜੀ ਹੈ ਉਹਨੂੰ ਵਧਾਉਣਾ ਚਾਹੀਦਾ ਹੈ। ਕੋਈ ਇਹਨਾਂ ਨੂੰ ਟੈਕਨੋਲੋਜੀ ਦਾ ਇਹਨਾਂ ਨੂੰ ਹੈਲਪ ਲੈਣੀ ਚਾਹੀਦੀ ਹੈ ਜਾਂ ਕੋਈ ਸੈਟੇਲਾਈਟ ਇਮੇਜਰੀ ਦੀ ਹੈਲਪ ਲੈਣੀ ਚਾਹੀਦੀ ਹੈ। ਐਕਸੀਡੈਂਟਸ ਨਹੀਂ ਹੋਣੇ ਚਾਹੀਦੇ ਸਤਿੰਦਰ ਜੀ। ਅਸੀਂ ਟੈਕਨੋਲੋਜੀਕਲੀ ਬਹੁਤ ਐਡਵਾਂਸਡ ਕੰਟਰੀ ਹੈਗੇ ਹਾਂ। ਮੈਨੂੰ ਪੱਕਾ ਯਕੀਨ ਹੈ ਕਿ ਅਗਰ ਰੇਲਵੇ ਦੇ ਉੱਤੇ ਕੋਈ ਧਿਆਨ ਦੇਗਾ ਤੇ ਕੋਈ ਨਾ ਕੋਈ ਤਰੀਕਾ ਜ਼ਰੂਰ ਨਿਕਲ ਜਾਏਗਾ।
ਸਰ, ਹੁਣ ਆਪਾਂ ਇੰਟਰਨੈਸ਼ਨਲ ਨਿਊਜ਼ ਵੱਲ ਚੱਲਦੇ ਹਾਂ। ਨਿਊਯਾਰਕ ਦੇ ਵਿੱਚ ਜਿਹੜੇ ਇਲੈਕਟਿਡ ਜਿਹੜੇ ਮੇਅਰ ਬਣੇ ਗਏ 4/11 ਨੂੰ, ਜ਼ੋਹਰਾਨ ਮਮਦਾਨੀ, ਔਰ ਕਾਫੀ ਉਹਦੀ ਚਰਚਾ ਵੀ ਰਹੀ ਹੈ ਔਰ ਕਿਹਾ ਵੀ ਜਾਂਦਾ ਵੀ ਇਸ ਸਮੇਂ ਜਿਹੜੇ ਮੌਜੂਦਾ ਪ੍ਰੈਜ਼ੀਡੈਂਟ ਹੈ ਉਹਨਾਂ ਦੇ ਆਪੋਜ਼ਿਟ ਗਰੁੱਪ ਚੋਂ ਆਏ ਹੋਏ, ਉਹਨਾਂ ਦੇ ਆਪੋਜ਼ਿਟ ਪਾਰਟੀ ਚੋਂ ਆਏ ਹੋਏ। ਇਸ ਤੋਂ ਤੁਸੀਂ ਕੀ ਸਮਝਦੇ ਸਰ?
ਸਤਿੰਦਰ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ। ਉੱਥੇ 80 ਲੱਖ ਦੀ ਆਬਾਦੀ ਹੈ ਨਿਊਯਾਰਕ ਦੇ ਵਿੱਚ ਤੇ 80 ਲੱਖ ਦੀ ਹੀ ਆਬਾਦੀ ਹੈਗੀ ਹੈ ਲੰਡਨ ਦੇ ਵਿੱਚ, ਤੇ ਸਾਡਾ ਇੱਥੋਂ ਦਿੱਲੀ ਦਾ ਜਿਹੜਾ ਮੇਅਰ ਹੈ ਉਹ 2.5 ਕਰੋੜ ਦੀ ਆਬਾਦੀ ਸੰਭਾਲਦਾ ਹੈ, 3 ਕਰੋੜ ਦੀ ਆਬਾਦੀ ਸੰਭਾਲਦਾ ਹੈ। ਕੀ ਨਾਂ ਹੈ ਇੰਡੀਅਨ ਮੇਅਰ ਦਾ, ਤੁਸੀਂ ਮੈਨੂੰ ਦੱਸ ਸਕਦੇ ਦਿੱਲੀ ਦੇ ਮੇਅਰ ਦਾ?
ਨਹੀਂ ਪਤਾ।
ਹਾਂ, ਤੁਹਾਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ। ਤੇ ਆਪਾਂ ਛਾਲਾਂ ਮਾਰ ਮਾਰ ਕੇ ਸਾਨੂੰ ਕੀ ਕੀ ਇਹ ਚੇਹ ਪਈ ਹੋਈ ਹੈ ਕਿ ਨਿਊਯਾਰਕ ਦੇ ਵਿੱਚ ਕਿਹੜਾ ਮੇਅਰ ਬਣ ਗਿਆ ਤੇ ਕਨੈਕਟੀਕਟ ਦੇ ਵਿੱਚ ਕਿਹੜਾ ਮੇਅਰ ਬਣ ਗਿਆ ਤੇ ਯੂਕੇ ਦੇ ਵਿੱਚ ਕਿਹੜਾ ਮੇਅਰ ਬਣ ਗਿਆ ਹੈ। ਅਸੀਂ ਆਪਣਾ ਆਪਣਾ ਦੇਖੀਏ। ਮੇਰੀ ਮਦਰ ਇੱਕ ਉਹ ਮੈਨੂੰ ਦੱਸਦੇ ਹੁੰਦੇ ਸੀ ਛੋਟੇ ਹੁੰਦੇ, ਪਤਾ ਨਹੀਂ ਤੂੰ ਗਥੜੀ ਸੰਭਾਲ, ਤੈਨੂੰ ਚੋਰ ਨਾਲ ਕੀ, ਸਮਥਿੰਗ ਇੱਦਾਂ ਦਾ ਕੋਈ ਮੁਹਾਵਰਾ ਬਹੁਤ ਉਹ ਕਹਿੰਦੇ ਹੁੰਦੇ ਸੀ, ਹੁਣ ਤੇ ਮੈਂ ਭੁੱਲ ਗਿਆ। ਤੇ ਸਤਿੰਦਰ ਜੀ, ਦੇਖੋ, ਹਰ ਜਗ੍ਹਾ ਦੇ ਵਿੱਚ ਹਰ ਹਰ ਕੌਮ ਦਾ ਉਹਨਾਂ ਨੂੰ ਪਤਾ ਹੈ ਕਿ ਉਹ ਕੀ ਕਰਨਾ ਚਾਹੁੰਦੇ ਨੇ, ਕੀ ਨਹੀਂ ਕਰਨਾ ਚਾਹੁੰਦੇ। ਤੇ ਮੈਂ ਦੇਖ ਰਿਹਾ ਸੀਗਾ ਪੂਰਾ ਪੇਪਰ ਭਰਿਆ ਹੋਇਆ ਇਹਦੇ ਬਾਰੇ, ਜ਼ੋਹਰਾਨ ਕੀ whatever his name is, ਮਹਿਮਾਦੀ ਜਾਂ ਵਟਐਵਰ ਹੈ, ਸੌਰੀ ਮੈਨੂੰ
ਜ਼ੋਹਰਾਨ ਮਮਦਾਨੀ। ਜ਼ੋਹਰਾਨ ਮਮਦਾਨੀ।
ਕਰਨਾ ਨਹੀਂ ਚਾਹੀਦਾ, ਹਾਂ, ਗਲਤ ਗੱਲ ਹੈ ਮੇਰੀ, ਆਈ ਅਪੋਲੋਜਾਈਜ਼। ਤੇ ਪਰ ਮਤਲਬ ਸਾਰਾ ਪੇਪਰ ਇਹ ਇੱਕ ਮੇਅਰ ਦੇ ਬਾਰੇ ਦੇ ਵਿੱਚ ਭਰਨ ਦਾ ਕੀ ਕੀ ਜ਼ਰੂਰਤ ਪਈ ਹੋਈ ਹੈ? ਮੇਰੇ ਹਿਸਾਬ ਦੇ ਨਾਲ ਇਹ ਜੋ ਮੇਅਰ ਬਣਦਾ ਜਾਂ ਜੋ ਵੀ ਇਦਾਂ ਹੁੰਦਾ ਹੈ, ਉਹਦੇ ਬਾਰੇ ਸਾਨੂੰ ਜ਼ਿਆਦਾ ਸੋਚਣਾ ਨਹੀਂ ਚਾਹੀਦਾ। ਜਿਹੜੇ ਸਾਡੇ ਡਿਆਸਪੋਰਾ ਵਾਲੇ ਬਾਹਰ ਚਲੇ ਗਏ, ਉਹ ਗੁੱਡ ਲੱਕ ਟੂ them, ਉਹਨਾਂ ਨੇ ਆਪਣੀ ਜ਼ਿੰਦਗੀ ਉੱਥੇ ਬਣਾਉਣੀ ਹੈ, ਅਸੀਂ ਆਪਣੀ ਇੱਥੇ ਬਣਾਉਣੀ ਹੈ। ਅਸੀਂ ਆਪਣੇ ਉੱਤੇ ਕਨਸੈਂਟਰੇਟ ਕਰੀਏ, ਆਪਣੇ ਉੱਤੇ ਫੋਕਸ ਕਰੀਏ ਕਿ ਸਾਡਾ ਕੀ ਹਿਸਾਬ ਕਿਤਾਬ ਹੈ। Best wishes to him, best wishes to ਉਹ ਦੂਸਰਾ ਵੀ, ਮੇਰੇ ਖਿਆਲ ਕੋਈ ਉੱਥੇ ਕਨੈਕਟੀਕਟ ਦੇ ਵਿੱਚ ਸਾਡਾ ਇੱਕ ਸਿੱਖ ਭਰਾ ਬਣ ਗਿਆ ਤੇ ਸੁਖਵਿੰਦਰ ਸਿੰਘ ਖਾਲਸਾ ਜਾਂ ਕੁਛ ਐਸਾ, ਉਹਨੂੰ ਵੀ ਬਹੁਤ ਸ਼ੁਭਕਾਮਨਾਵਾਂ ਤੇ ਆਪਣਾ ਕੰਮ ਚੰਗਾ ਕਰਨ, ਆਪਣੀ ਉਹਨੂੰ ਠੀਕ ਤਰ੍ਹਾਂ ਸੰਭਾਲਣ। ਮਤਲਬ ਇੱਕ 80 ਲੱਖ ਦਾ ਮੇਅਰ ਤੇ ਜਿਹੜਾ 2.5 ਕਰੋੜ ਦਾ ਮੇਅਰ ਹੈਗਾ, ਉਹਨਾਂ ਵਿੱਚ ਫਰਕ ਬਹੁਤ ਜ਼ਿਆਦਾ ਹੈਗਾ। ਕੋਈ ਐਡਾ ਕੋਈ ਵੱਡਾ ਕੰਮ ਨਹੀਂ ਹੁੰਦਾ ਇਹਨਾਂ ਦਾ ਜਿੰਨਾ ਅਸੀਂ ਬਣਾ ਦਿੰਨੇ ਆ।
ਹੁਣ ਅਸੀਂ ਜਿਹੜਾ ਤੁਹਾਡਾ ਫੇਵਰੇਟ ਵਿਸ਼ਾ ਹੈ ਸਪੋਰਟਸ ਸੈਗਮੈਂਟ, ਉਸ ਦੇ ਵਿੱਚ ਚੱਲਦੇ ਹਾਂ। ਸ਼ੀਤਲ ਰਾਜਪੂਤ ਜਿਹੜੀ ਏਬਲ ਬੋਡੀਡ ਟੀਮ ਦੇ ਵਿੱਚ ਕੰਪਾਊਂਡ ਆਰਚਰੀ ਦੇ ਵਿੱਚ ਕੰਪੀਟ ਕਰਨ ਜਾ ਰਹੇ ਏਸ਼ੀਆ ਕੱਪ ਦੇ ਲਈ 2000 ਸਾਊਦੀ ਅਰਬ ਦੇ ਵਿੱਚ, ਉਹਦੇ ਬਾਰੇ ਸਰ ਥੋੜਾ ਜਿਹਾ ਚਾਨਣਾ ਪਾਓ।
ਉਹਦੇ ਬਾਰੇ ਹੁਣ ਅਸੀਂ ਕੀ ਗੱਲ ਕਰੀਏ? ਉਹ ਤੇ ਮਤਲਬ ਰੱਬ ਦੀ ਦੇਣ ਹੈ। ਉਹ ਲੜਕੀ ਤੇ ਮਤਲਬ ਕਿ ਇੱਕ ਤਰ੍ਹਾਂ ਦੀ ਐਸੀ ਰੋਲ ਮਾਡਲ ਹੈ ਇੰਡੀਆ ਦੇ ਵਾਸਤੇ। ਮੈਨੂੰ ਤੇ ਲੱਗਦਾ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਉਹਨੂੰ ਰੋਲ ਮਾਡਲ ਬਣਾ ਦੇਣਾ ਚਾਹੀਦਾ ਹੈ, ਖਾਸ ਕਰ ਪੰਜਾਬ ਜੈਸੀ ਜਗ੍ਹਾ ਜਿੱਥੇ ਲੋਕ ਡਰੱਗਸ ਲੈ ਲੈ ਕੇ ਕਮਲੇ ਹੁੰਦੇ ਫਿਰ ਰਹੇ ਨੇ, ਤੇ ਉਹ ਤੇ ਬਹੁਤ ਵੱਡੀ ਰੋਲ ਮਾਡਲ ਹੈ। ਪਰਮਾਤਮਾ ਉਹਨੂੰ ਲੰਬੀ ਉਮਰ ਬਖਸ਼ੇ, ਪਰਮਾਤਮਾ ਉਹਨੂੰ ਸਾਰੀਆਂ ਤਰੱਕੀਆਂ ਬਖਸ਼ੇ। ਬਹੁਤ ਵੱਡੀ ਗੱਲ ਹੈ, ਇੱਕ ਏਬਲ ਬੋਡੀਡ, ਇੱਕ ਉਹਦੇ ਹੱਥ ਹੈ ਨਹੀਂ, and she is competing in a able bodied competition. ਬਹੁਤ ਵੱਡੀ ਗੱਲ ਹੈ ਸਤਿੰਦਰ ਜੀ, ਬਹੁਤ ਜ਼ਿਆਦਾ ਵੱਡੀ ਗੱਲ ਹੈ। ਹੈਂ, ਉਹਦਾ ਫੋਕਸ ਦੇਖੋ, ਉਹਦੀ will power ਦੇਖੋ, ਉਹਦਾ ਕਰੈਕਟਰ ਦੇਖੋ। ਮੈਂ ਤੇ ਸੋਚ ਰਿਹਾ ਕਿ ਜਦੋਂ ਵਾਪਸ ਆਉਂਦੀ ਹੈ ਤੇ ਮੈਂ ਜੰਮੂ ਕਸ਼ਮੀਰ 'ਚ ਬਹੁਤ ਰਿਹਾ, ਮੈਂ ਉਹਦੇ ਘਰ ਜਾਵਾਂਗਾ ਉਹਨੂੰ ਮਿਲਣ ਵਾਸਤੇ। ਅਗਰ ਟਾਈਮ ਮਿਲ ਗਿਆ ਤੇ ਉਹ ਮੈਨੂੰ ਮਿਲ ਲਏਗੀ ਤੇ ਮੈਂ ਆਪਣੀ ਬੜੀ ਵੱਡੀ ਖੁਸ਼ਨਸੀਬੀ ਸਮਝਾਂਗਾ।
ਤੇ ਸਰ ਇੰਡੀਆ ਨੇ, ਭਾਰਤ ਨੇ ਵਰਲਡ ਕੱਪ ਵੀ ਜਿੱਤਿਆ ਔਰ ਉਹ ਵੀ ਲੇਡੀਜ਼ ਕੁੜੀਆਂ ਨੇ ਜਿੱਤਿਆ ਔਰ ਪੂਰੀ ਚਰਚਾ ਵੀ। ਕੱਲ ਮੋਦੀ ਜੀ ਨਾਲ ਪਰਸੋਂ ਬੈਠੇ ਵੀ ਹੋਏ ਸੀਗੇ, ਉਹਨਾਂ ਨਾਲ ਮਿਲ ਕੇ ਵੀ ਆਏ ਆ।
ਤੇ ਵਰਲਡ ਕੱਪ ਤੋਂ ਇਲਾਵਾ ਇਹਨਾਂ ਦੇ ਕਾਫੀ ਯੋਗਦਾਨ ਰਿਹਾ ਸਰ ਕੁੜੀਆਂ ਦਾ ਸਾਡੇ ਕ੍ਰਿਕਟ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ, ਜਿਹੜੀ ਇੱਕ ਪਹਿਲੇ ਮੈਨਸ ਗੇਮ ਮੰਨੀ ਜਾਂਦੀ ਸੀ, ਪਰ ਨਾਓ ਇਹ ਵੂਮਨਸ ਦੇ ਵੀ ਪ੍ਰੋਪਰ ਬਰਾਬਰ ਦੇ ਕੰਮ ਚੱਲ ਰਿਹਾ। ਔਰ ਇਸ ਸਮੇਂ ਇੱਕ ਜਿਹੜੀ ਕਰਨਲ ਸਾਹਿਬ ਇੱਕ ਬਹੁਤ ਵੱਡੀ ਚੀਜ਼ ਹੈ ਜਿਹੜੀ ਮੈਨੂੰ ਪਤਾ ਲੱਗੀ ਹੈ, ਜਿਹੜੇ ਸਾਡੇ ਦਰਸ਼ਕਾਂ ਨੂੰ ਪਤਾ ਲੱਗਣੀ ਚਾਹੀਦੀ ਹੈ। ਪਹਿਲੇ ਜਿਹੜਾ ਇਹਨਾਂ ਦਾ ਕੁੜੀਆਂ ਨੂੰ ਜਿਹੜੇ ਪੈਸੇ ਮਿਲਦੇ ਸੀਗੇ ਮੈਚ ਖੇਲਣ ਦੇ ਔਰ ਮੁੰਡਿਆਂ ਨੂੰ ਪੈਸੇ ਮਿਲਦੇ ਸੀਗੇ, ਇਹ ਆਪਸ 'ਚ ਡਿਫਰੈਂਸ ਸੀਗਾ। ਪਰ 22 ਤੋਂ ਬਾਅਦ, ਕਹਿੰਦੇ 2022 ਤੋਂ ਬਾਅਦ ਇਹਨਾਂ ਨੂੰ ਜਿਹੜਾ ਇਹਨਾਂ ਦੀ ਮੈਚ ਫੀਸ ਹੈ, ਸਭ ਕੁਝ ਹੈਗਾ, ਉਹ ਬਿਲਕੁਲ ਹੀ ਬਰਾਬਰ ਕਰ ਦਿੱਤਾ ਗਿਆ ਤੇ ਉਸ ਦੇ ਨਾਲ ਹੁਣ ਇੱਕ ਫਾਈਨੈਂਸ਼ੀਅਲੀ ਵੀ ਇਹਨਾਂ ਨੂੰ ਅੱਗੇ ਬਹੁਤ ਬੂਸਟ ਮਿਲਿਆ। ਤੇ ਸਰ, ਇਹਦੇ ਬਾਰੇ, ਕ੍ਰਿਕਟ ਬਾਰੇ ਸਰ ਤੁਸੀਂ ਥੋੜ੍ਹਾ ਜਿਹਾ ਚਾਨਣਾ ਪਾਓ।
ਬਹੁਤ ਚੰਗਾ, ਬਹੁਤ ਚੰਗਾ ਸਤਿੰਦਰ ਜੀ। ਮੈਂ ਤੇ ਮੇਰਾ ਖਿਆਲ ਕਿ ਕਈ ਸਾਲਾਂ ਦੇ ਬਾਅਦ ਬਹਿ ਕੇ ਮੈਚ ਦੇਖਿਆ ਸੀਗਾ, ਨਹੀਂ ਤਾਂ ਮੈਂ ਮੈਚਿਸ ਦੇਖਦਾ ਨਹੀਂ ਆ, ਬਹੁਤ ਟਾਈਮ ਲੱਗ ਜਾਂਦਾ ਮੈਚ ਨੂੰ ਦੇਖਣ ਵਾਸਤੇ। ਪਰ ਇਹ ਐਡਾ ਤਗੜਾ ਮੈਚ ਸੀਗਾ ਕਿ ਮੈਂ ਖੁਦ ਵੀ ਦੇਖਿਆ, ਉਹਨਾਂ ਦੀ ਪੂਰੀ ਬੈਟਿੰਗ ਦੇਖੀ, ਬੋਲਿੰਗ ਅਖੀਰ ਦੇ ਵਿੱਚ ਵੀ ਜਦੋਂ ਖਤਮ ਹੋਇਆ ਉਦੋਂ ਵੀ ਮੈਂ ਘੰਟਾ ਦੇਖਦਾ ਰਿਹਾ ਉਹਨਾਂ ਬੱਚਿਆਂ ਨੂੰ, ਜਿਸ ਤਰੀਕੇ ਨਾਲ ਉਹ ਸੈਲੀਬ੍ਰੇਟ ਕਰ ਰਹੀਆਂ ਸੀਗੀਆਂ। ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਵੱਡਾ ਕੰਮ ਹੈ, ਕਿਉਂਕਿ ਦੋ ਤਿੰਨ ਵਾਰ ਉਹ ਪਹਿਲੇ ਫਾਈਨਲ ਦੇ ਵਿੱਚ ਪਹੁੰਚ ਕੇ ਰਹਿ ਗਈਆਂ ਸੀਗੀਆਂ, ਹੁਣ ਉਹਨਾਂ ਨੇ ਫਾਈਨਲੀ ਵਰਲਡ ਕੱਪ ਜਿੱਤਿਆ ਤੇ ਪਿੱਛੋਂ ਆਈਆਂ ਨੇ ਅੱਗੇ, ਮਤਲਬ ਤਿੰਨ ਮੈਚ ਹਾਰ ਕੇ ਤੇ ਉਹਦੇ ਬਾਅਦ ਫਿਰ ਉਹਨਾਂ ਨੇ ਵੱਡੀਆਂ ਟੀਮਾਂ ਨੂੰ ਹਰਾ ਕੇ ਇੱਥੇ ਪਹੁੰਚੀਆਂ। ਬੜਾ ਵੱਡਾ ਯੋਗਦਾਨ ਹੈ। ਇੰਡੀਆ ਦੇ ਮੈਨ ਨੇ ਪਹਿਲੇ ਦੋ ਵਰਲਡ ਕੱਪ ਜਿੱਤੇ ਨੇ, ਇੱਕ T20 ਜਿੱਤਿਆ, ਹੁਣ ਇਹਨਾਂ ਦਾ ਵੀ ਹੋ ਗਿਆ। ਅੰਡਰ 19 ਤੇ ਸਾਡੇ ਜਿੱਤਦੇ ਹੀ ਰਹਿੰਦੇ ਨੇ ਤੇ ਕ੍ਰਿਕਟ ਬਹੁਤ ਚੰਗਾ ਚੱਲ ਰਿਹਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਟੀਮ ਦੇ ਵਿੱਚ ਤਿੰਨ ਸਾਡੀਆਂ ਧੀਆਂ ਸੀਗੀਆਂ ਪੰਜਾਬ ਦੀਆਂ ਤੇ ਉਹਨਾਂ ਦਾ ਯੋਗਦਾਨ ਵੀ ਬਹੁਤ ਵੱਡਾ ਹੈ। ਉਹ ਅਮਨਜੋਤ ਨੇ ਜਿਹੜਾ ਉਹ ਲਿਆ ਕੈਚ, ਉਹ ਮੈਚ ਵਿਨਿੰਗ ਕੈਚ ਸੀਗਾ। ਤੇ ਆਪਣੀ ਕੀ ਕਹਿੰਦੇ ਨੇ, ਹਰਮਨਪ੍ਰੀਤ ਤੇ ਹੈ ਹੀ ਹੈ ਇਹਨਾਂ ਦੀ ਕੈਪਟਨ। ਤੇ ਇਹਨਾਂ ਸਾਡੀਆਂ ਧੀਆਂ ਨੂੰ ਹੁਣ ਕੀ ਕਰਨਾ ਹੈ ਕਿ ਇਹਨਾਂ ਨੂੰ ਪੰਜਾਬ ਦੇ ਵਾਸਤੇ ਯੋਗਦਾਨ ਦੇਣਾ ਹੈ, ਇਹਨਾਂ ਨੂੰ ਜਗ੍ਹਾ ਜਗ੍ਹਾ ਜਾਣਾ ਚਾਹੀਦਾ ਹੈ, ਪਿੰਡਾਂ 'ਚ ਜਾਣ, ਸਕੂਲਾਂ 'ਚ ਜਾਣ, ਐਜੂਕੇਸ਼ਨਲ ਇੰਸਟੀਚਿਊਟਸ। ਟਾਈਮ ਨਹੀਂ ਹੋਏਗਾ, ਸਾਰੀਆਂ ਹੁਣ ਇੰਟਰਨੈਸ਼ਨਲ ਪਲੇਅਰਸ ਨੇ, ਪਰ ਜੋ ਥੋੜ੍ਹਾ ਬਹੁਤਾ ਟਾਈਮ ਮਿਲਦਾ ਹੈ ਤੇ ਮੈਂ ਇਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਇਹ ਜਿਹੜੇ ਸਾਡੇ ਬੱਚਿਆਂ ਨੇ ਖੇਡਣਾ ਤੇ ਐਕਸਰਸਾਈਜ਼ ਕਰਨੀ ਬੰਦ ਕਰ ਦਿੱਤੀ ਹੈ ਤੇ ਡਰੱਗਸ ਲੈਣੇ ਸ਼ੁਰੂ ਕਰ ਦਿੱਤੇ ਨੇ, ਉਹਦੇ ਬਾਰੇ ਉਹਨਾਂ ਨੂੰ ਪ੍ਰੇਰਿਤ ਕਰਨ ਕਿ ਉਹ ਇਹਨਾਂ ਕੰਮਾਂ ਨੂੰ ਛੱਡਣ ਤੇ ਕੋਸ਼ਿਸ਼ ਕਰਨ ਟੀਮਾਂ ਦੇ ਵਿੱਚ ਆਉਣ ਵਾਸਤੇ। ਅਗਰ ਇਹ ਆ ਸਕਦੀਆਂ ਨੇ ਤੇ ਸਾਰੇ ਆ ਸਕਦੇ ਨੇ। ਸਾਡੀ ਨੈਚੁਰਲ ਬਾਡੀ ਐਸੀ ਹੈ ਕਿ ਅਸੀਂ ਸਪੋਰਟਸ ਦੇ ਵਿੱਚ ਬਹੁਤ ਅੱਛਾ ਕਰ ਸਕਦੇ ਹਾਂ। ਸਾਨੂੰ ਇਹਦੇ ਤੇ ਬਹੁਤ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹਨਾਂ ਸਾਡੀਆਂ ਧੀਆਂ ਰਾਣੀਆਂ ਨੂੰ ਬਹੁਤ ਬਹੁਤ ਵਧਾਈਆਂ।
ਇਸ ਜਿਹੜੀ ਕੁੜੀਆਂ ਨੇ ਸਾਡਾ ਨਾਮ ਵੀ ਰੋਸ਼ਨ ਕੀਤਾ ਔਰ ਤੁਹਾਡੇ ਜਿਹੜਾ ਵਿਊ ਹੈ ਮੈਨੂੰ ਵੀ ਅੱਛਾ ਲੱਗਿਆ, ਸਾਡੇ ਦਰਸ਼ਕਾਂ ਨੂੰ ਵੀ ਅੱਛਾ ਲੱਗਿਆ ਕਿ ਵੀ ਲੋਕਾਂ ਦੇ ਵਿੱਚ ਵਿਚਰਨ ਕਰਨ, ਲੋਕਾਂ ਦੇ ਮਾਡਲ ਬਣਨ, ਨਸ਼ੇ ਨੂੰ ਛੁਡਾਉਣ ਦੇ ਲਈ ਵੀ ਇੱਕ ਸਰਕਾਰ ਵੀ ਇਹਦਾ ਉਪਯੋਗ ਕਰੇ। ਇੱਕ ਐਸਾ ਹੀ ਪੰਜਾਬ ਪਲਸ ਵੱਲੋਂ ਨਿਵੇਦਨ ਵੀ ਹੈ, ਸਾਡੇ ਵੱਲੋਂ ਵੀ ਨਿਵੇਦਨ ਹੈ। ਕਰਨਲ ਸਾਹਿਬ, ਹੁਣ ਪ੍ਰੋਗਰਾਮ ਦੇ ਅਸੀਂ ਆਖਿਰ 'ਚ ਪਹੁੰਚ ਗਏ ਹਾਂ। ਤੁਹਾਡਾ ਹੁਣ ਫਾਈਨਲ ਟੇਕ ਸਰ।
ਮੇਰਾ ਫਾਈਨਲ ਟੇਕ ਤੇ ਕੋਈ ਅੱਜ ਹੈ ਨਹੀਂ ਜੀ। ਚੰਗਾ ਹੈ ਜੋ ਕਿ ਅੱਛੀਆਂ ਗੱਲਾਂ ਕਰ ਦਿੱਤੀਆਂ। ਮੌਸਮ ਚੇਂਜ ਹੋ ਰਿਹਾ ਹੈ, ਸਾਰਿਆਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਆਪਣਾ ਆਪਣਾ ਖਿਆਲ ਰੱਖੋ, ਆਪਣੇ ਜਿਹੜੇ ਕੱਪੜੇ ਕੁਪੜੇ ਪਾ ਕੇ ਰੱਖੋ, ਕੋਲਡ ਫਲੂ ਕੋਲੋਂ ਬਚੋ, ਵਾਇਰਲ ਕੋਲੋਂ ਬਚੋ। ਤੇ ਹੁਣ ਜਿਹੜੀਆਂ ਸਰਦੀਆਂ ਦੇ ਵਿੱਚ ਸੋਸ਼ਲ ਲਾਈਫ ਥੋੜ੍ਹੀ ਵੱਧ ਜਾਂਦੀ ਹੈ ਤੇ ਆਉਣਾ ਜਾਣਾ ਵੱਧ ਜਾਂਦਾ ਹੈ, ਤੇ ਹੁਣ ਵਿਆਹ ਸ਼ਾਦੀਆਂ ਵੀ ਮੇਰੇ ਖਿਆਲ ਕਾਫੀ ਆ ਰਹੀਆਂ ਨੇ, ਚਾਰ ਪੰਜ ਕਾਰਡ ਤੇ ਮੇਰੇ ਕੋਲ ਪਏ ਹੋਏ ਨੇ। ਤੇ ਆਪਾਂ ਇੰਜੋਏ ਕਰੀਏ ਤੇ ਇੱਕ ਨੀਟ ਕਲੀਨ ਲਾਈਫ ਲੀਡ ਕਰੀਏ, ਆਪਣੇ ਪੰਜਾਬ ਦੀ ਤਰੱਕੀ ਕਰੀਏ, ਆਪਣੇ ਦੇਸ਼ ਦੀ ਤਰੱਕੀ ਕਰੀਏ ਤੇ ਗੰਦੇ ਪੋਲਿਟਿਕਸ ਨੂੰ ਦੂਰ ਰੱਖੀਏ ਤੇ ਮਜ਼ੇ ਮਾਰੀਏ। ਇਹੋ ਹੀ ਮੇਰਾ ਸੰਦੇਸ਼ ਹੈਗਾ। Let us be positive, let us be contributor, let us contribute to society, let us be positive. ਤੇ ਇਸ ਤਰੀਕੇ ਦੇ ਨਾਲ ਆਪਣੀ ਇੱਕ ਨਰੋਲ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰੀਏ ਤੇ ਇੰਜੋਏ ਕਰੀਏ। ਐਡਾ ਕੁ ਹੈ ਜੀ।
ਹਾਂ, ਕਰਨਲ ਸਾਹਿਬ ਦੇ ਵੱਲੋਂ, ਸਾਡੇ ਪੰਜਾਬ ਪਲਸ ਵੱਲੋਂ ਵੀ ਔਰ ਹਰ ਜਗ੍ਹਾ ਤੋਂ ਪਲਸ ਜਿਹੜੇ ਸਾਡੇ ਨਾਲ ਸਿੰਪਥਾਈਜ਼ਰ ਵੀ ਹੈ, ਇਸ ਪ੍ਰੋਗਰਾਮ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਹੋ ਸਕੇ ਤਾਂ ਕਮੈਂਟ ਵੀ ਕਰੋ। ਔਰ ਤੁਸੀਂ ਸਾਨੂੰ ਇਨਪੁਟ ਆਪਣੇ ਅੱਜਕੱਲ੍ਹ ਫੋਨ ਤੇ ਵੀ ਔਰ ਦੇਣੇ ਵੀ ਸ਼ੁਰੂ ਕੀਤੇ ਆ, ਕਰਨਲ ਸਾਹਿਬ ਨੂੰ ਵੀ ਦਿੰਦੇ ਹੋ, ਸਾਨੂੰ ਬਹੁਤ ਅੱਛਾ ਲੱਗਦਾ। ਅਸੀਂ ਉਸ ਤਰ੍ਹਾਂ ਇੰਪਰੂਵ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਰੇ ਸਾਡੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।